ਬਾਇਓਕਾਟ ਸੀ ਕੋਈ ਕਿਸੇ ਦਾ ਕਾਰਨ ਕਰਦਾ ਨਹੀਂ, ਪਰਮਾਤਮਾ ਹੁੰਦਾ ਹੈ ਨਾ, ਤੇ ਆ ਪਰਮਾਤਮਾ ਦੀ ਮਿਹਰ ਨਾਲ ਹੀ ਸਾਰੇ ਅੱਜ ਮੇਰੇ ਨਾਲ ਖੜੇ ਨੇ।
ਜਦੋਂ ਗਲਾਸ ਮਾਰਦੇ ਨੇ, ਤੁਸੀਂ ਪੂਰੀ ਦਲੇਰੀ ਨਾਲ ਇਹ ਲੜਾਈ ਵੀ ਲੜ ਰਹੇ ਹੋ, ਪਰ ਅੱਜ ਤਾਂ ਅੱਥਰੂ ਵੀ ਨਿਕਲ ਆਏ ਅੱਖਾਂ ਦੇ ਵਿੱਚ।
ਮੈਂ ਵੀ ਇਨਸਾਨ ਆ, ਮੇਰੇ ਵੀ ਇਮੋਸ਼ਨਸ ਹੈਗੇ ਨੇ। ਕਿ ਜਗਰੂਪ ਮੁੰਡਾ ਜਿਹੜਾ ਦੱਸ ਰਿਹਾ ਨਾ, ਮੈਂ ਉਹਦੀ ਦਰਖਾਸਤ ਤਾਂ ਲਿਖਵਾਈ ਨਹੀਂ ਹੈਗੀ, ਇਹਦੇ ਵਿੱਚ ਕੋਈ ਮੇਰੇ ਤੇ ਦਬਾਅ ਨਹੀਂ ਹੈਗਾ, ਉਹ ਬੰਦਾ ਉਹਨਾਂ ਨੇ ਗਲਤ ਫੜਿਆ ਹੋਇਆ ਹੈ। ਤੇ ਜਿਹੜਾ ਰੀਅਲ 'ਚ ਜਿਹੜਾ ਬੰਦਾ ਆ, ਉਹ ਬੰਦੇ ਦੀ ਮੈਨੂੰ ਪਹਿਚਾਣ ਆ ਚੰਗੀ ਤਰੀਕੇ ਨਾਲ। ਠੀਕ ਹੈ, ਜਿੰਨਾ ਤੱਕ ਮੈਨੂੰ ਸਟੇਜ ਮੌਕਾ ਦੇ ਰਹੀ ਹੈ ਤੇ ਮੈਂ ਜ਼ਰੂਰ ਇਸ ਸਟੇਜ ਦਾ ਸਾਥ ਕਦੀ ਨਹੀਂ ਛੱਡੂੰਗੀ ਹਲੇ।
ਮੈਂ ਦੋ ਤਿੰਨ
ਜਦੋਂ ਆਪਾਂ ਕਿਸੇ ਕੁੜੀ ਦਾ ਸਾਥ ਦੇ ਨਹੀਂ ਸਕਦੇ, ਉਹਨੂੰ ਨਿੰਦੋ ਵੀ ਨਾ ਯਾਰ। ਸਾਡੀ ਆਰਟਿਸਟ ਹੈ, ਅਸੀਂ ਕੰਮ ਕਰਾਉਣਾ ਹੈ। ਪੰਜਾਬ ਡੀਜੇ ਉਹਨਾਂ ਨੂੰ ਅੱਜ ਵੀ ਕੰਮ ਦਊਗੀ, ਇਹਨੂੰ ਕੱਲ ਵੀ ਕੰਮ ਦਊਗੀ।
ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਸਮਰਾਲਾ ਦੇ ਵਿੱਚ ਇੱਕ ਵਿਆਹ ਸਮਾਗਮ ਸੀ ਔਰ ਇੱਕ ਸਿਮਰ ਸੰਧੂ ਨਾਂ ਦੀ ਕੁੜੀ ਸਟੇਜ ਦੇ ਉੱਤੇ ਪਰਫਾਰਮ ਕਰ ਰਹੀ ਸੀ ਔਰ ਥੱਲੋਂ ਕਿਸੇ ਨੇ ਗਲਾਸ ਮਾਰਿਆ। ਉਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਜ਼ਰੂਰ ਮਾਮਲਾ ਦਰਜ ਕੀਤਾ, ਗ੍ਰਿਫਤਾਰ ਵੀ ਕੀਤਾ ਆਰੋਪੀਆਂ ਨੂੰ। ਹਜੇ ਦੋ ਆਰੋਪੀ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤੇ। ਮੇਰੇ ਨਾਲ ਸਿਮਰ ਸੰਧੂ ਹੈ, ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਕਿਉਂਕਿ ਮਾਮਲਾ ਕਾਫੀ ਭਖਿਆ ਹੋਇਆ। ਔਰ ਪ੍ਰੈਸ ਕਾਨਫਰੰਸ ਕੀਤੀ ਕਾਹਦੇ ਵਾਸਤੇ?
ਜੀ, ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਸੀ ਕਿ ਜਿਹੜੇ ਬੰਦੇ ਮੇਰਾ ਬਾਈਕਾਟ ਕਰ ਰਹੇ ਸੀ ਇਸ ਲਾਈਨ ਤੋਂ, ਹੈ ਨਾ, ਤੇ ਉਹ ਬੰਦੇ ਜਿਹੜੇ ਉਹ ਇਹ ਇਸ ਕਰਕੇ ਉਹਨਾਂ ਦਾ ਜਵਾਬ ਸੀਗਾ ਉਹ ਬਸ।
ਜਿਹੜੇ ਤੁਹਾਡੇ ਐਂਟੀ ਜਿਹੜੇ ਸਮਰਾਲਾ ਦੇ ਵਿੱਚ ਜਾ ਕੇ ਉੱਥੇ ਬੋਲੇ ਸੀ, ਇੱਕ ਲੇਡੀ ਸੀ ਹਨਾ, ਉਹ ਤੁਹਾਡੇ ਖਿਲਾਫ ਬੋਲੀ ਸੀ, ਤੁਸੀਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦੇ ਸੀ?
ਉਹਨਾਂ ਨੂੰ ਜਵਾਬ ਤਾਂ ਮੈਂ ਕੀ ਦੇਣਾ ਸੀ, ਜਿਨ੍ਹਾਂ ਨੇ ਮੇਰਾ ਬਾਇਓਕਾਟ ਕੀਤਾ ਜਾਂ ਕੁਝ ਵੀ ਸੀਗੇ, ਸਾਰਿਆਂ ਨੂੰ ਹੀ ਜਿਹੜੇ ਬੰਦੇ ਮੇਰੇ ਖਿਲਾਫ ਸੀਗੇ ਹੈ ਨਾ, ਉਹਨਾਂ ਨੂੰ ਇਹ ਜਵਾਬ ਸੀਗਾ ਕਿ ਤੁਸੀਂ ਬਾਇਓਕਾਟ ਕਰ ਰਹੇ ਹੋ ਕਿਸੇ ਦਾ ਤੇ ਉਹਦੇ ਨਾਲ ਬੰਦੇ ਖੜੇ ਨੇ ਜਿਹੜੇ ਉਹਨੂੰ ਕੰਮ ਦੇਣ ਲਈ ਤਿਆਰ ਨੇ, ਤੇ ਠੀਕ ਹੈ। ਤੇ ਬਾਇਓਕਾਟ ਮੈਂ ਪਹਿਲਾਂ ਵੀ ਕਿਹਾ ਸੀ ਕੋਈ ਕਿਸੇ ਦਾ ਕਾਰਨ ਕਰਦਾ ਨਹੀਂ, ਪਰਮਾਤਮਾ ਹੁੰਦਾ ਹੈ ਨਾ, ਤੇ ਆ ਪਰਮਾਤਮਾ ਦੀ ਮਿਹਰ ਨਾਲ ਹੀ ਸਾਰੇ ਅੱਜ ਮੇਰੇ ਨਾਲ ਖੜੇ ਨੇ।
ਪਰ ਮੈਨੂੰ ਇੱਕ ਤਸਵੀਰ ਅੱਜ ਵੇਖਣ ਨੂੰ ਮਿਲੀ, ਇੱਕ ਪਾਸੇ ਇੱਕ ਡੀਜੇ ਵਾਲੇ ਦੂਜੇ ਜਿਹੜੇ ਉਸ ਦਿਨ ਤੁਹਾਡਾ ਵਿਰੋਧ ਕਰ ਰਹੇ ਸੀ, ਅੱਜ ਇੰਨੀ ਭਾਰੀ ਗਿਣਤੀ ਦੇ ਵਿੱਚ ਇਹ ਦੂਸਰੀ ਯੂਨੀਅਨ ਹੈ ਔਰ ਇਹ ਕਿੱਥੋਂ ਕਿੱਥੋਂ ਇਕੱਠੇ ਹੋਏ, ਕਿਵੇਂ ਤੁਹਾਡੇ ਨਾਲ ਸੰਪਰਕ ਕੀਤਾ ਕਿ ਤੁਸੀਂ ਇਹ ਤੁਹਾਡੇ ਨਾਲ ਖੜੇ ਹੋਏ, ਅੱਜ ਪ੍ਰੈਸ ਕਾਨਫਰੰਸ ਕੀਤੀ, ਉਹ ਲੋਕ ਕੌਣ ਹੈ ਤੇ ਇਹ ਲੋਕ ਜਿਹੜੇ ਕੌਣ ਨੇ? ਇਹ ਦੋਨਾਂ ਦਾ ਥੋੜਾ ਮੈਨੂੰ ਦੱਸੋਗੇ ਕਿ ਇੱਕ ਨਹੀਂ ਹੈ ਸਾਰਾ ਯੂਨਿਟ, ਅਲੱਗ-ਅਲੱਗ ਨੇ ਦੋਨੋਂ?
ਇਹ ਪਤਾ ਕੀ ਗੱਲ ਹੈ, ਮੈਂ ਤਾਂ ਆਪਦੇ ਸਪੋਰਟ ਲਈ ਰਿਕੁਐਸਟ ਕੀਤੀ ਹੈ ਨਾ ਜਿਵੇਂ, ਤੇ ਮੈਂ ਕਿਹਾ ਜਿਹੜੇ ਮੇਰੇ ਸਪੋਰਟਿਵ ਨੇ ਉਹ ਆ ਜਿਓ, ਇਹ ਸਾਰੇ ਮੇਰੇ ਸਪੋਰਟਿਵ ਸੀਗੇ। ਹਾਂਜੀ।
ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਦਾ ਅਸੀਂ ਮੁੱਦਾ ਤੁਹਾਡਾ ਚੱਕਿਆ ਹੋਇਆ, PTC news ਨੇ ਖਾਸ ਕਰਕੇ ਤੁਹਾਡਾ ਸਭ ਤੋਂ ਪਹਿਲੇ ਤੁਹਾਡੀ ਇੰਟਰਵਿਊ ਦਿਖਾਈ ਸੀ?
ਬਿਲਕੁਲ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਬਹੁਤ ਬਹੁਤ, ਕਿਉਂਕਿ ਜੇ ਇਹ ਮਾਮਲਾ ਮੇਰੇ ਤੱਕ ਹੀ ਰਹਿੰਦਾ ਜਾਂ ਪੁਲਿਸ ਤੱਕ ਰਹਿੰਦਾ, ਹੋ ਸਕਦਾ ਇੰਨੀ ਜਲਦੀ ਕਾਰਵਾਈ ਨਾ ਹੁੰਦੀ ਹੈ ਨਾ। ਤੇ ਜੇ ਸਾਰਿਆਂ ਦੇ ਸਾਹਮਣੇ ਆਈ ਆ ਤੇ ਇਹ ਮੀਡੀਆ ਦੇ ਕਰਕੇ ਆਈ ਹੈ, ਹੈ ਨਾ, ਤੁਹਾਡੇ ਕਰਕੇ ਆਈ ਹੈ ਤੇ ਸਾਰੇ ਮੀਡੀਆ ਦੇ ਕਰਕੇ ਆਈ ਹੈ। ਚੀਜ਼ਾਂ ਜਦੋਂ ਅੱਗੇ ਦੇ ਅੱਗੇ ਗਈਆਂ ਨੇ ਤੇ ਉਹਨਾਂ ਦਾ ਧੰਨਵਾਦ ਕਰੂੰਗੀ, ਚਲੋ ਜਿਨ੍ਹਾਂ ਨੇ ਮੇਰੇ ਜਸਟਿਸ ਦੇ ਵਿੱਚ, ਮਤਲਬ ਤੁਹਾਡਾ ਵੀ ਕਰੂੰਗੀ ਕਿ ਤੁਸੀਂ ਇਹ ਨਿਊਜ਼ ਨੂੰ ਅੱਗੇ ਚਲਾਇਆ ਮੇਰੇ ਵਾਸਤੇ, ਮੇਰੇ ਲਈ ਖੜੇ ਤੁਸੀਂ। Thank you.
ਸਿਮਰ ਇੰਨੀ ਦਲੇਰ ਵੀ ਹੈ, ਸਟੇਜ ਦੇ ਉੱਤੇ ਲੜਦੀ ਵੀ ਹੈ ਜਦੋਂ ਗਲਾਸ ਮਾਰਦੇ ਨੇ, ਤੁਸੀਂ ਪੂਰੀ ਦਲੇਰੀ ਨਾਲ ਇਹ ਲੜਾਈ ਵੀ ਲੜ ਰਹੇ ਹੋ, ਪਰ ਅੱਜ ਤਾਂ ਅਥਰੂ ਵੀ ਨਿਕਲ ਆਏ ਅੱਖਾਂ ਦੇ ਵਿੱਚੋਂ, ਮੈਨੂੰ ਸਮਝ ਨਹੀਂ ਆਈ ਕੁਛ। ਸਿਮਰ ਡਰਦੀ ਤਾਂ ਨਹੀਂ?
ਡਰਨ ਦੇ ਨਹੀਂ ਹੁੰਦੇ ਕੁਛ, ਮੈਂ ਵੀ ਇਨਸਾਨ ਆ, ਮੇਰੇ ਵੀ ਇਮੋਸ਼ਨਸ ਹੈਗੇ ਨੇ ਤੇ ਆਪਾਂ ਇਹ ਚੀਜ਼ ਹੁੰਦੀ ਹੈ ਕਿ ਚਲੋ ਯਾਰ ਕੋਈ ਮੁੱਦਾ ਹੋਵੇ ਹੈ ਨਾ ਜਾਂ ਕਿਸੇ ਦਾ ਹੋਵੇ, ਚਲੋ ਹਰ ਇੱਕ ਮੁੱਦੇ ਨੂੰ ਸੀਰੀਅਸਲੀ ਲਿਆ ਜਾਵੇ, ਇਕੱਲਾ ਮੇਰੇ ਮੁੱਦੇ ਨੂੰ ਹੀ ਨਾ ਇੰਨਾ ਸੀਰੀਅਸਲੀ ਲਿਆ ਜਾਵੇ ਹੈ ਨਾ। ਮੇਰਾ ਮੁੱਦਾ ਇੱਕ ਛੋਟਾ ਜਿਹਾ ਸੀਗਾ ਤੇ ਜਿਹੜਾ ਉਹਨਾਂ ਨੇ ਮੁੰਡਾ, ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗੀ ਕਿ ਜਗਰੂਪ ਮੁੰਡਾ ਜਿਹੜਾ ਦੱਸ ਰਿਹਾ ਨਾ, ਮੈਂ ਉਹਦੀ ਦਰਖਾਸਤ ਤਾਂ ਲਿਖਵਾਈ ਨਹੀਂ ਹੈਗੀ, ਇਹਦੇ ਵਿੱਚ ਕੋਈ ਮੇਰੇ 'ਤੇ ਦਬਾਅ ਨਹੀਂ ਹੈਗਾ। ਉਹ ਬੰਦਾ ਉਹਨਾਂ ਨੇ ਗਲਤ ਫੜਿਆ ਹੋਇਆ ਹੈ ਵਿਚਾਰਾ ਹੈ ਨਾ, ਤੇ ਜਿਹੜਾ ਰੀਅਲ 'ਚ ਜਿਹੜਾ ਬੰਦਾ ਆ ਉਹ ਬੰਦੇ ਦੀ ਮੈਨੂੰ ਪਹਿਚਾਣ ਆ ਚੰਗੀ ਤਰੀਕੇ ਨਾਲ।
ਤੇ ਪੁਲਿਸ ਮੁਲਾਜ਼ਮ ਤਾਂ ਕੱਲ ਗ੍ਰਿਫਤਾਰ ਕਰ ਲਿਆ ਪੁਲਿਸ ਨੇ।
ਨਹੀਂ, ਮੈਨੂੰ ਪੁਲਿਸ ਕਿੱਥੇ ਕੀਤਾ ਹੈ ਉਹਨਾਂ ਨੇ ਗ੍ਰਿਫਤਾਰ? ਮੈਨੂੰ ਪਹਿਚਾਣ ਕਰਾਉਣ ਨਾ ਉਹਨਾਂ ਦੀ, ਕਿੱਥੇ ਕੀਤਾ ਹੈ ਉਹਨਾਂ ਨੇ? ਮੈਨੂੰ ਫੋਟੋਆਂ ਜ਼ਰੂਰ ਭੇਜੀਆਂ ਨੇ ਤੇ ਮੈਂ ਉਹਨਾਂ ਦੇ ਵਿੱਚ ਪਹਿਚਾਣ ਕੀਤੀ ਆ ਇਸ ਬੰਦੇ ਦੀ, ਪਰ ਉਹਨੂੰ ਉਹਦੇ ਵੱਲੋਂ, ਮੇਰੇ ਵੱਲੋਂ ਇੱਕ ਉਹਨੂੰ ਇਹ ਹੈ, SHO ਜੀ ਸਾਹਿਬ ਨੂੰ ਵੀ ਇਹੀ ਹੈ ਕਿ ਉਸ ਬੰਦੇ ਨੂੰ ਜਿਹੜਾ ਆ ਮੀਡੀਆ ਦੇ ਸਾਹਮਣੇ ਲਿਆਂਦਾ ਜਾਵੇ ਤੇ ਲੋਕਾਂ ਵਾਸਤੇ ਵੀ ਉਹ ਇੱਕ ਕੀ ਕਹਿੰਦੇ ਆਪਣੇ ਵੱਲੋਂ ਬੜੱਪਨ ਦਿਖਾਇਆ ਜਾਵੇ ਉਹਦੇ ਵੱਲੋਂ, ਠੀਕ ਹੈ। ਉਹ ਆਪਦੇ ਆਪ ਨੂੰ ਅਣਖ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਆਪਣਾ ਰਿਗਰੇਟ ਨਾ ਕਰੇ, ਈਗੋ ਦੀ ਜਿਹੜੀ ਹਰਟ ਹੋਈ ਜਾਂ ਕੁਛ ਵੀ, ਇਹੋ ਜਿਹੀ ਚੀਜ਼ਾਂ ਨੂੰ ਦੂਰ ਰੱਖ ਕੇ ਉਹ ਇੱਕ ਲੋਕਾਂ ਲਈ ਇੱਕ ਸਬਕ ਬਣੇ ਹੈ ਨਾ ਕਿ ਜੇ ਕੁੜੀ ਨੇ ਕੁਛ ਕਰ ਸਕਤਾ ਕੀਤਾ ਵਾ ਤੇ ਅੱਗੇ ਤੋਂ ਹੋਰ ਕੁੜੀਆਂ ਦੇ ਵੀ ਹੌਸਲੇ ਵਧੇ ਹੋਣਗੇ ਤੇ ਨਾ ਕੋਈ ਕਿਸੇ ਨੂੰ ਛੇੜੇਗਾ। ਤੇ ਉਹ ਆ ਕੇ ਮੁੰਡਿਆਂ ਲਈ ਵੀ ਇੱਕ ਚੀਜ਼ ਬਣੇ ਕਿ ਜੇ ਉਹਨਾਂ ਤੋਂ ਗਲਤੀ ਹੋ ਗਈ ਜਾਂ ਕੁੜੀਆਂ ਤੋਂ ਗਲਤੀ ਹੋ ਗਈ ਤਾਂ ਇਹ ਆਪਸ ਦਾ ਜਿਹੜਾ ਕੀ ਕਹਿੰਦੇ ਆ ਰੰਜਿਸ਼ਾਂ ਵਗੈਰਾ ਹੁੰਦੀਆਂ, ਆਪਸ 'ਚ ਹੀ ਨਿਬੇੜ ਲੈਣੀਆਂ ਚਾਹੀਦੀਆਂ ਵਾ ਮੇਰੇ ਹਿਸਾਬ ਨਾਲ, ਹੈ ਨਾ।
ਸਿਮਰ ਬੜੀ ਦਲੇਰੀ ਦੇ ਨਾਲ ਸਾਹਮਣੇ ਆਏ ਹੋ, ਮੈਂ ਬਾਰ-ਬਾਰ ਇਹੀ 1 to 1 ਦੇ ਵਿੱਚ ਤੁਹਾਡੇ ਕੋਲ ਪੁੱਛਦਾ, ਹੁਣ ਅਗਲੇ ਜਿਹੜਾ ਪੜਾਅ ਹੋਊਗਾ ਤੁਹਾਡੇ ਫਿਊਚਰ ਦਾ, ਤੁਸੀਂ ਇਹੀ ਲਾਈਨ ਦੇ ਵਿੱਚ ਕੰਮ ਕਰਨਾ ਚਾਹੋਗੇ?
ਹਾਂਜੀ ਜੀ, ਕਿਉਂਕਿ ਇਹ ਸਟੇਜ ਮੈਨੂੰ ਬਹੁਤ ਕੁਛ ਦਿੱਤਾ ਹੋਇਆ ਆ ਤੇ ਦਿਲ ਦੇ ਵਿੱਚ ਦੇਖੋ ਸਕਸੈਸਫੁਲ ਹੋਣ ਦੇ ਨਾਲ ਉਹ ਕਹਿੰਦੇ ਨਾ ਸੈਟਿਸਫੈਕਸ਼ਨ ਹੋਣੀ ਜ਼ਰੂਰੀ ਹੁੰਦੀ ਹੈ, ਹੈ ਨਾ। ਤੇ ਜਿਹੜੇ ਆਪਾਂ ਨੂੰ ਜਿੰਨਾ ਕੁ ਸਾਨੂੰ ਚਾਹੀਦਾ ਆ, ਆਪਾਂ ਕਿਉਂ ਜਿੰਨਾ ਆਪਾਂ ਕਰ ਨਹੀਂ ਸਕਦੇ, ਜਿਹਦੇ ਲਈ ਆਪਾਂ ਹਾਲੇ ਤਿਆਰ ਨਹੀਂ ਹੈਗੇ, ਹੈ ਨਾ। ਮੈਂ ਥੋੜ੍ਹਾ ਖੁਦ ਵੀ ਡਿਪਰੈਸਡ ਰਹਿੰਦੀ ਹਾਂ ਤੇ ਮੈਂ ਹਾਲੇ ਉਸ ਚੀਜ਼ਾਂ ਲਈ ਤਿਆਰ ਨਹੀਂ ਹੈਗੀ ਤੇ ਮੈਂ ਚਾਹੁੰਦੀ ਹਾਂ ਕਿ ਠੀਕ ਹੈ, ਜਿੰਨਾ ਤੱਕ ਮੈਨੂੰ ਸਟੇਜ ਮੌਕਾ ਦੇ ਰਹੀ ਹੈ ਤੇ ਮੈਂ ਜ਼ਰੂਰ ਇਸ ਸਟੇਜ ਦਾ ਸਾਥ ਕਦੀ ਨਹੀਂ ਛੱਡੂੰਗੀ ਹਾਲੇ।
ਹਾਂਜੀ, ਮੈਂ ਦੋ ਤਿੰਨ ਸਵਾਲ ਹੋਰ ਕਰਾਂਗਾ। ਉਹ ਪ੍ਰਧਾਨ ਜੀ ਆ ਗਏ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ, ਅੱਜ ਤਾਂ ਤੁਸੀਂ ਕੁੜੀ ਦੇ ਨਾਲ ਖੜੇ ਹੋ ਗਏ। ਅੱਛਾ, ਕਈ ਤੁਹਾਡੇ ਜਿਹੜੇ ਬਾਕੀ ਇਸ ਪੇਸ਼ੇ ਦੇ ਨਾਲ ਤਾਲੁਕਾਤ ਰੱਖਦੇ ਨੇ, ਉਹ ਇਹਦੇ ਨੈਗੇਟਿਵ ਹੋ ਗਏ ਸੀ।
ਪਾਗਲ ਨੇ, ਅਕਲ ਦੀ ਘਾਟ ਹੈ। ਜਦੋਂ ਆਪਾਂ ਕਿਸੇ ਕੁੜੀ ਦਾ ਸਾਥ ਦੇ ਨਹੀਂ ਸਕਦੇ, ਉਹਨੂੰ ਨਿੰਦੋ ਵੀ ਨਾ ਯਾਰ। ਸਾਡੀ ਆਰਟਿਸਟ ਹੈ, ਅਸੀਂ ਕੰਮ ਕਰਾਉਣਾ ਹੈ। ਔਰ ਮੈਨੂੰ ਐਂ ਦੱਸੋ ਜੀ, ਅਸੀਂ ਲੈ ਕੇ ਜਾ ਰਹੇ ਹਾਂ, ਕੁੜੀ ਨੇ ਕੀ ਕਸੂਰ ਕਰਤਾ? ਜੇ ਕੁੜੀ ਖੜ ਗਈ ਪਾਰਟੀ ਦੇ ਖਿਲਾਫ, ਇਹਨੇ ਤੁਸੀਂ ਸਾਥ ਦਿਓ ਕੁੜੀ ਦਾ।
ਕਿ ਕੁੜੀ ਦੇ ਵਿਰੁੱਧ ਹੋ ਗਏ, ਕੁੜੀ ਦਾਰੂ ਪੀਂਦੀ ਹੈ, ਕੁੜੀ ਐਂ ਕਰਦੀ ਹੈ। ਸਾਨੂੰ ਤਾਂ ਦੇਖਿਆ ਨਹੀਂ ਕਦੀ ਪੀਂਦੀ ਦਾਰੂ।
ਅੱਛਾ, ਮੈਂ ਸੁਣਿਆ ਕੋਈ ਮਲੇਰਕੋਟਲੇ ਤੋਂ ਆਇਆ, ਕੋਈ ਪੰਜਾਬ ਦੇ ਹੋਰ ਵੀ ਜ਼ਿਲ੍ਹਿਆਂ ਤੋਂ ਆਏ, ਸਾਰੇ ਇਕੱਠੇ ਹੋਏ ਤੁਸੀਂ?
ਬਾਈ ਜੀ, ਮੁਕਤਸਰ ਤੋਂ ਵਾਈਸ ਪ੍ਰਧਾਨ ਜੀ ਨੇ। ਮੁਕਤਸਰ ਕਿੱਥੇ ਹੈ?
ਅੱਛਾ, ਹਾਂ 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 ਹੂੰ ਹੂੰ
ਜਲੰਧਰ ਤੋਂ ਪ੍ਰਧਾਨ ਜੀ ਆਏ, ਫਰੀਦਕੋਟ ਤੋਂ ਪ੍ਰਧਾਨ ਜੀ ਆਏ। ਹਾਲੇ ਤਾਂ ਅਸੀਂ ਸਾਡੀ ਪੰਜਾਬ ਬੋਡੀ ਆਈ ਹੈ।
ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀਆਂ ਕੁੜੀਆਂ ਜਿਨ੍ਹਾਂ ਦੇ ਸਟੇਜ ਦੇ ਉੱਤੇ ਜਿਨ੍ਹਾਂ ਨੂੰ ਇੱਦਾਂ ਕੱਚ ਦੇ ਗਲਾਸ ਮਾਰੇ ਜਾਂਦੇ ਨੇ, ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਆਪਣੇ ਵੱਲੋਂ ਕੋਈ ਇਹੋ ਜਿਹੀ ਲੈ ਕੇ ਆ ਰਹੇ ਹੋ ਰੂਲ ਕਿ ਇਹ ਇਹੋ ਜਿਹਾ ਦੁਬਾਰਾ ਨਾ ਹੋਵੇ?
ਦੇਖੋ ਜੀ, ਮੈਂ ਦੱਸਦਾ ਤੁਹਾਨੂੰ, ਪ੍ਰੋਗਰਾਮ ਚੱਲਦੇ ਰਹਿੰਦੇ ਨੇ।
ਹੂੰ
ਕੀ ਹੋ ਗਿਆ ਜੇ ਇੱਕ ਅੱਧੇ ਪ੍ਰੋਗਰਾਮ ਵਿੱਚ ਖੱਪ ਪੈ ਜੇ?
ਹੂੰ
ਅਸੀਂ ਉਹ ਵੀ ਕਹਿੰਦੇ ਆ ਵੀ ਉਹ ਵੀ ਨਾ ਪਵੇ। ਅਸੀਂ ਉਹ ਪਾਰਟੀ ਨੂੰ ਹਦਾਇਤ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਬੁਲਾਈ ਨਾ ਕਰੋ ਜਿਹੜੇ ਤੁਹਾਡੇ ਰੰਗ 'ਚ ਭੰਗ ਪਾ ਦੇਣ।
ਹੂੰ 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 ਹੂੰ
ਤੁਸੀਂ ਆਪਦਾ 20 ਲੱਖ ਰੁਪਏ ਤੁਹਾਡਾ ਪੈਸੇ ਲੱਗਿਆ ਨਾ ਵਿਆਹ ਰੱਖਦੇ ਹੋ, ਰਿਹਾ ਕੇ ਚਾਰ ਬੰਦੇ ਤੁਹਾਡੇ ਬੁਲਾਏ ਹੁੰਦੇ ਨੇ, ਉਹ ਸਾਰੇ ਪ੍ਰੋਗਰਾਮ ਦਾ ਪੱਟੀ ਮਿਸ ਕਰਦੇ ਨੇ। ਪਾਰਟੀ ਨੂੰ ਹਦਾਇਤ ਕਰਦੇ ਵੀ ਇਹੋ ਜਿਹੇ ਬੰਦਿਆਂ ਦੇ ਨੱਥ ਪਾਓ, ਇਹੋ ਜਿਹੇ ਬੰਦੇ ਨੂੰ ਨਾ ਬੁਲਾਇਆ ਜਾਵੇ।
ਕੁੜੀ ਨੂੰ ਕੰਮ ਤੁਸੀਂ ਯੂਨੀਅਨ ਸਾਰੇ ਦਵੋਗੇ ਅੱਗੋਂ? ਕਿਉਂਕਿ ਉਹਨਾਂ ਨੇ ਤਾਂ ਕਹਿਤਾ ਅਸੀਂ ਬਾਈਕਾਟ ਹੈ।
ਬਾਈ ਜੀ, ਕੋਈ ਸਮੁੰਦਰ ਵਿੱਚੋਂ ਜੱਗ ਭਰ ਲਓ ਨਾ, ਉਹ ਸਮੁੰਦਰ ਨਹੀਂ ਖਾਲੀ ਹੁੰਦਾ।
ਹੂੰ
ਬਾਈਕਾਟ ਪੰਜ ਬੰਦਿਆਂ ਨੇ ਕਰਿਆ, ਪੰਜਾਬ ਡੀਜੇ ਯੂਨੀਅਨ ਨੇ ਨਹੀਂ ਕਰਿਆ।
ਹੂੰ
ਪੰਜਾਬ ਡੀਜੇ ਯੂਨੀਅਨ ਨੂੰ ਅੱਜ ਵੀ ਕੰਮ ਦਊਗੀ, ਇਹਨੂੰ ਕੱਲ੍ਹ ਵੀ ਕੰਮ ਦਊਗੀ। ਉਹ ਨਹੀਂ ਰੋਕ ਸਕਦੇ ਕੰਮ ਨੂੰ ਦਿੱਤੇ ਨੂੰ। ਕੋਈ 10 ਬੰਦੇ ਜਾ ਕੇ ਸਮੁੰਦਰ ਚੋਂ ਸਮੁੰਦਰ ਦਾ ਪਾਣੀ ਲੈ ਕੇ ਕਹਿ ਦਿੰਦੇ ਸਮੁੰਦਰ ਖਾਲੀ ਕਰਤਾ, ਉਹ ਨਹੀਂ ਹੋਣਾ। ਇਹ ਨਾਮੀ ਕੁੜੀ ਹੈ, ਐ ਤਾਂ ਉਹ ਤਰਸਣਗੇ ਵੀ ਸਾਡੇ ਕਦੀ ਬੈਨਰ ਤੇ ਨੱਚੂਗੀ, ਇਹ ਨਹੀਂ ਤਰਸਣਾ ਕੁੜੀ ਨੇ।
ਮੈਂ ਨਾ ਇੰਸਟਾਗ੍ਰਾਮ ਚੈੱਕ ਕਰ ਰਿਹਾ ਸੀ ਸਿਮਰ ਤੁਹਾਡਾ, ਕਾਫੀ ਜਿਹੜੇ ਵੀਵਰਸ ਹੈ ਉਹ ਤੁਹਾਡੇ ਇੰਸਟਾਗ੍ਰਾਮ ਤੇ ਜੁੜੇ ਹੋਏ ਨੇ ਬੜੇ। ਤੁਸੀਂ ਵਿਆਹ ਦੇ ਵਿੱਚ ਇਹ ਪ੍ਰੋਗਰਾਮ ਲਾਏ ਹੋਣੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਪੁਲਿਸ ਨੂੰ, ਸਰਕਾਰ ਨੂੰ ਕਿ ਕੁੜੀਆਂ ਦੀ ਸੁਰੱਖਿਆ ਕਿਵੇਂ ਹੋਣ ਇਹੋ ਜਿਹੇ ਪੇਸ਼ੇ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ,
ਇਹੋ ਜਿਹੇ ਪੇਸ਼ੇ ਲਈ ਵੀ ਹੁੰਦੀਆਂ ਨੇ, ਚਲੋ ਜਿਹੜੀਆਂ ਸਾਰੀਆਂ ਕੁੜੀਆਂ ਦੇ ਲਈ ਵੀ ਦੇਖੋ, ਜਿੱਥੇ ਵੀ ਜੋ ਵੀ ਚੀਜ਼ ਹੁੰਦਾ ਉਹਨੂੰ ਸੀਰੀਅਸਲੀ ਲਿਆ ਜਾਵੇ, ਹੈ ਨਾ। ਭਾਵੇਂ ਮੁੰਡੇ ਨਾਲ ਕੁਝ ਗਲਤ ਹੁੰਦਾ, ਭਾਵੇਂ ਕੁੜੀ ਨਾਲ ਗਲਤ ਹੁੰਦਾ, ਉਹਨੂੰ ਸੀਰੀਅਸਲੀ ਲਿਆ ਜਾਵੇ, ਹੈ ਨਾ, ਇਸ ਚੀਜ਼ ਨੂੰ। ਇਹ ਨਹੀਂ ਮੈਂ ਕਹਿੰਦੀ ਕਿ ਕੁੜੀਆਂ ਮੁੰਡੇ, ਜਿਹੜੇ ਮੁੰਡੇ ਨਾਲ ਗਲਤ ਹੋ ਰਿਹਾ ਜਿੱਥੇ ਉੱਥੇ ਵੀ ਲਿਆ ਜਾਵੇ। ਕਈ ਵਾਰ ਇਹ ਵੀ ਹੋ ਜਾਂਦਾ ਹੈ ਜੀ, ਆਪਾਂ ਜਿਵੇਂ ਹੁਣ ਮੇਰੇ ਕੇਸ ਦੇ ਵਿੱਚ ਜਿਹੜਾ ਬੰਦਾ ਜਗਰੂਪ ਫੜਿਆ, ਮੈਂ ਉਹਦੀ ਦਰਖਾਸਤ ਤਾਂ ਲਿਖਵਾਈ ਨਹੀਂ ਹੋਈ, ਠੀਕ ਹੈ ਜੀ, ਉਹਦੀ ਦਰਖਾਸਤ ਮੈਂ ਨਹੀਂ ਲਿਖਵਾਈ ਹੋਈ ਜਗਰੂਪ ਦੀ। ਤੇ ਉਹ ਜਿਹੜਾ ਮੈਂ ਉਸ ਬੰਦੇ ਨੂੰ ਕੋਈ ਉਹ ਮੇਰੇ 'ਤੇ ਕੋਈ ਪ੍ਰੈਸ਼ਰ ਨਹੀਂ ਹੈ ਕਿ ਉਹ ਮੈਂ ਉਹਦੇ ਲਈ ਮੁੱਕਰ ਰਹੀ ਹਾਂ ਜਾਂ ਕੁਛ ਕਰੀ। ਮੈਂ ਤਾਂ ਸਿਰਫ ਉਹਨਾਂ ਦੀ ਨਾਮ ਲਿਖਵਾ ਕੇ ਆਈ ਸੀ ਦਰਖਾਸਤ ਦੇ ਵਿੱਚ, ਬੈਣੀਪਾਲ ਦਾ ਲਿਖਵਾ ਕੇ ਆਈ ਸੀਗੀ ਔਰ ਲਾਡੀ ਦਾ ਲਿਖਾ ਕੇ ਆਈ ਸੀ।
ਜਿਨ੍ਹਾਂ ਨੇ ਗਲਤ ਕੀਤਾ?
ਉਹਨਾਂ ਦਾ ਵੀ ਕੋਈ ਉਹਨਾਂ ਦੇ ਉੱਤੇ ਐਲੀਗੇਸ਼ਨ ਨਹੀਂ ਸੀਗਾ। ਮੈਂ ਇਹ ਲਿਖਵਾ ਕੇ ਆਈ ਸੀਗੀ ਕਿ ਬਾਈ ਤੁਸੀਂ ਪਹਿਚਾਣ ਦੱਸੋ ਉਸ ਬੰਦਿਆਂ ਦੀ, ਤੁਹਾਨੂੰ ਪਤਾ ਆ।
ਹੂੰ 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 ਹੂੰ
ਉਸ ਤੋਂ ਬਾਅਦ ਇਹ ਸਾਰੇ ਮਾਮਲੇ ਜਦੋਂ ਥੋੜ੍ਹਾ ਚੱਲਦਾ, ਉਸ ਤੋਂ ਬਾਅਦ ਮੈਨੂੰ ਫੋਟੋਆਂ ਵੀ ਬਕਾਇਦਾ SHO ਸਾਹਿਬ ਵੱਲੋਂ ਭੇਜੀਆਂ ਜਾਂਦੀਆਂ ਨੇ, ਤੇ ਉਹ ਫੋਟੋਆਂ ਜਿਹੜੀਆਂ ਨੇ, ਜਿਹੜਾ ਜਗਰੂਪ ਬੰਦਾ ਦਿਖਾਇਆ ਜਾ ਰਿਹਾ ਉਹ ਨਿਰਦੋਸ਼ ਆ। ਚਾਹੇ ਮੁੰਡੇ ਨਾਲ ਵੀ ਗਲਤ ਹੋ ਰਿਹਾ ਵਾ ਤਾਂ ਵੀ ਪੁਲਿਸ ਉਹਨਾਂ ਦਾ ਸਾਥ ਦੇ, ਜੇ ਕੁੜੀ ਨਾਲ ਗਲਤ ਹੋ ਰਿਹਾ ਤਾਂ ਵੀ ਸਾਥ ਦੇਵੇ।
ਅੱਛਾ, ਇੱਕ ਤੁਸੀਂ ਵੀਡੀਓ ਦੇ ਹੁਣ ਕੀ ਵੀਡੀਓ ਦਿਖਾਉਣਾ ਚਾਹੁੰਦੇ ਹੋ ਤੁਸੀਂ?
ਹੁਣ ਮੈਂ ਉਸ ਮੁੰਡੇ ਦੀ ਇੱਕ ਤਸਵੀਰ ਦਿਖਾਉਣਾ ਚਾਹੁੰਦੀ ਹਾਂ ਜਿਹੜਾ ਨਿਰਦੋਸ਼ ਫੜਿਆ ਹੋਇਆ ਆ।
ਚਲੋ ਤੁਸੀਂ ਉਹ ਕਹਿਤਾ ਉਹ।
ਮੈਂ ਦੇਖੋ, ਕੁੜੀਆਂ ਨਾਲ ਧੱਕਾ ਹੋਵੇ ਚਾਹੇ ਮੁੰਡਿਆਂ ਨਾਲ ਧੱਕਾ ਹੋਵੇ, ਇਸ ਮੈਟਰ ਨੂੰ ਕੀ ਕਹਿੰਦੇ ਆ, ਇਨਸਾਫੀ ਦੇ ਨਾਲ ਦੇਖਿਆ ਜਾਵੇ। SHO ਸਾਹਿਬ ਮੈਨੂੰ ਬਹੁਤ ਵਧੀਆ ਲੱਗੇ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੋਈ ਆ ਤੇ ਉਹ ਕਹਿੰਦੇ ਨੇ ਕਿ ਜੀ ਬਹੁਤ ਵਧੀਆ, ਜਿਵੇਂ ਅਸੀਂ ਤੁਹਾਡੇ ਕੇਸ ਨੂੰ ਹੈਂਡਲ ਕਰ ਰਹੇ ਹਾਂ।
ਅਸੀਂ ਤਾਂ
ਤੇ SHO ਸਾਹਿਬ ਨੇ ਖੁਦ ਮੈਨੂੰ, ਮੈਂ ਕਿਹਾ ਕਿ ਚਲੋ ਜੇ ਤੁਸੀਂ ਬੰਦੇ ਫੜ ਲਏ ਹੋਏ ਨੇ, ਉਹਨਾਂ ਦੀ ਪਛਾਣ ਕਰਵਾ ਦਿਓ।
ਸੋ ਇਹ
ਅਸੀਂ ਗੌਰਮੈਂਟ ਨੂੰ ਵੀ ਅਰਜ਼ ਕਰਦੇ ਹਾਂ ਜੀ, ਪੰਜਾਬ ਸਰਕਾਰ ਨੂੰ।
ਉਹਨਾਂ ਨੇ ਆਹ ਬੰਦਾ ਜਿਹੜਾ ਜਗਰੂਪ ਫੜਿਆ ਹੋਇਆ ਆ, ਤੇ ਇਹ ਇਸ ਦਾ ਕੋਈ ਕਸੂਰ ਨਹੀਂ ਹੈਗਾ ਉਸ ਵਿਆਹ ਦੇ ਵਿੱਚ, ਠੀਕ ਹੈ ਜੀ।
ਹਾਂ, ਇਹ ਫੜਿਆ, ਹਾਂ।
ਇਹ ਕੋਈ ਮੇਰੇ ਤੇ ਦਬਾਅ, ਕੁਝ ਪ੍ਰੈਸ਼ਰ ਨਹੀਂ ਹੈ।
ਪਰ FIR ਦੇ ਵਿੱਚ ਉਹਦਾ ਨਾਮ ਹੈਗਾ?
ਨਹੀਂ, ਮੈਂ ਦਰਜ ਥੋੜੀ ਕਰਵਾਇਆ ਦਾ ਨਾਮ FIR ਦਰਜ।
ਪੜ੍ਹੀ?
ਮੈਂ ਇਹਦਾ ਨਾਮ ਕਦੋਂ ਲਿਖਵਾਇਆ ਹੈ?
ਤੁਸੀਂ ਕਿਹਦਾ ਕਿਹਦਾ ਨਾਮ ਲਿਖਾਇਆ ਸੀ?
ਮੈਂ ਬੈਨੀਪਾਲ ਦਾ ਲਿਖਵਾਇਆ ਸੀ, ਉਹ ਵੀ ਇਸ ਕਰਕੇ ਲਿਖਵਾਇਆ ਸੀ ਕਿ ਉਹ ਬੰਦਾ ਜਿਹੜਾ ਵਾ, ਕੀ ਕਹਿੰਦੇ ਆ, ਵੀ ਉਹਨਾਂ ਦੀ ਪਹਿਚਾਣ ਕਰ ਦੇਵੇ, ਉਹ ਦੱਸ ਦੇਵੇ ਉਹ ਕਿਹਨੇ ਮੇਰੇ ਗਲਾਸ ਮਾਰਿਆ।
ਚਲੋ,
ਮੇਰਾ ਮੁੱਦਾ ਤਾਂ ਇਹ ਸੀ।
ਇਹ ਸਾਰੇ ਡੀਜੇ ਯੂਨੀਅਨ ਦੇ ਜਿੰਨੇ ਵੀ ਇਹ ਮੈਂਬਰ ਹੈ, ਪ੍ਰਧਾਨ ਹੈ, ਇਹ ਸਾਰਿਆਂ ਦੀ ਤਸਵੀਰਾਂ ਨਾਲ ਨਾਲ ਦਿਖਾ ਰਿਹਾ।
ਜਗਰੂਪ ਦਾ ਤਾਂ ਨਾਮ ਲਿਖਵਾਇਆ ਹੀ ਨਹੀਂ ਅਸੀਂ।
ਔਰ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕੁੜੀ ਦੇ ਹੱਕ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਸਵੀਰ ਹੋਰ ਕਿਹੋ ਜਿਹੀ ਹੋਏਗੀ, ਕਿਉਂਕਿ ਅਸੀਂ ਲਗਾਤਾਰ ਸਿਮਰ ਦੇ ਨਾਲ ਗੱਲਬਾਤ ਕਰ ਰਹੇ ਹਾਂ, ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.